ਸੌਦਾ ਵਿਖਾਓ ਵੀ ਬੱਕਰੇ। ਲਓ ਵੀ, ਫਰੀਦਕੋਟ ਵਾਲੇ ਬਾਈ ਆਏ ਸੀਗੇ, ਜੀਰੇ ਵਾਲੇ, ਜੀਰੇ ਵਾਲੇ। ਤੇ ਤਿੰਨਾਂ ਬੱਕਰਿਆਂ ਦਾ ਸੌਦਾ ਹੋਇਆ। ਕਿੰਨੇ ਦਾ ਹੋ ਗਿਆ ਅੰਕਲ? 10,000 ਦਾ। ਵਧੀਆ ਹੋ ਗਿਆ, ਬਹੁਤ ਵਧੀਆ ਭਾਅ ਚ ਹੋਇਆ। ਬਾਈ ਆਪਣੇ ਸੀ ਇਹ? ਤੇ ਪੈਸੇ ਦਿਓ ਵੀ, ਗਿਣ ਦਿਓ।
ਗਰਾਰ ਤੇ
ਠੀਕ ਆ।
ਬਾਈ ਨੂੰ 300 ਰੁਪਇਆ ਦੇ ਦੇ, ਇੱਕੋ ਮਿੰਟ ਬੰਨ ਕੇ ਦੇ।
ਬੰਨਿਆ ਪੱਠਾਂ ਵੀ ਚੱਲਦੀਆਂ, ਪੱਠਾਂ ਚੱਲਣਗੀਆਂ ਜੀ?
ਚੱਲ ਜਾਣਗੇ।
ਹੈ ਲੈ ਲਾਂਗੇ, ਦੇਖ।
ਤਿੰਨ ਹੋ ਗਿਆ। ਬਾਅਦ ਚ ਗਿਣ ਲੂ, ਤੂੰ ਆਪਦੇ ਨਹੀਂ ਗਿਣ ਕੇ ਫੜਾ ਦੇ।
10,000।
ਪਹਿਲਾਂ ਵੱਡੇ ਨੋਟ ਨਹੀਂ ਗਿਣੇਗੇ। ਲਓ ਵੀ, ਬਹੁਤ ਵਧੀਆ ਸੌਦਾ ਹੋ ਗਿਆ। ਆਪਣਾ ਪਿੰਡ ਕਿਹੜਾ ਬਾਈ?
ਰੂੜੀ ਪਿੰਡ ਆ ਵੀਰੇ।
ਰੂੜੀ ਕਪੂਰਾ। ਬਹੁਤ ਬਹੁਤ ਧੰਨਵਾਦ ਬਾਈ ਇੱਥੇ ਪਹੁੰਚਣ ਦੇ ਲਈ ਤੇ ਸੌਦਾ ਕਰਨ ਦੇ ਲਈ। ਆਹ ਬੱਕਰੇ ਦਾ ਸੌਦਾ ਹੋ ਗਿਆ 8.5 ਦਾ ਬਾਈ।
ਮਹੀਨਾ ਚਲਾ ਕੇ ਤੇ ਘਰੇ ਲਾ ਦਿੰਦੇ।
ਕਿਹੜਾ ਪਿੰਡ ਬਾਈ?
ਫੜ ਗਿਣ ਤਾਂ ਸਹੀ ਤੂੰ।
ਫੇਰ ਹੀ ਕਿਹਨੂੰ ਝੱਗਿਆ
ਗਿਣਾ ਤੂੰ ਕੋਈ
ਐ ਐ
ਬੰਦ ਪਾ ਯਾਰ ਤੂੰ ਲੈ।
ਕੱਲਾ ਸੁਨੱਖੇ ਕੋਈ ਨਾ ਦੰਦ ਵੀ ਵੇਖ ਲੈ ਦੇ ਤੂੰ ਵੀ ਲਿੱਸਾ ਬੱਕਰਾ ਫੜ ਗਿਣ।
ਨੂੰ ਹੋ ਜਾ ਬਾਪੂ, ਵਿਖਾ ਦਈਏ। ਬਰਾਉਨ ਅੱਖ ਚਾ।
ਝੋਲੀਆਂ ਬੱਚੇ ਲਏ ਹੋਏ ਆ।
ਗਿਣ ਤੂੰ ਬੱਚੇ ਕੋਈ ਨਹੀਂ, ਫਿਰ ਬੱਚੇ ਵੀ ਨਕੱਦੇ ਉਹ ਜਿਹੀ ਦਊਗਾ ਜਿਹੋ ਜਿਹਾ।
ਚੱਲ ਫਿਰ ਮੁੱਲ ਤਾਂ ਪਾ ਇਹਦਾ ਐ।
ਆਲੇ ਫੜ ਗਿਣ ਤਾਂ ਜੀ, ਮੈਂ ਗਿਣਾਉਣਾ ਤੈਨੂੰ, ਲੈ ਗਿਣ।
ਚੱਲ ਗਿਣ ਲੈ, ਕਿਹੜਾ ਦੰਦੀ ਵੱਢਦੇ ਆ, ਪੈਸੇ ਹੀ ਆ।
2, 3, 4, 5, 6, 7, 8। ਲੈ ਪਾਲਾ, ਖੋ ਜੋਗੇ, ਖੋ ਜੋਗੇ ਪਾਲਾ ਬਾ ਪਰਚੀ ਇਹ ਕਰਾ ਦੂਗਾ ਬਸ।
ਨਾ ਨਾ ਨਾ, ਨਹੀਂ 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 ਆਣਾ ਹੀ
ਪਾਲਾ ਧਰਦਾ ਰੱਖ ਲੈ ਹੁਣ ਮੈਂ 500 ਉਹਨੇ ਪਤਾ ਨਾ 1000 15 ਮੈਂ ਪਤਾ ਬਾ ਖੁਸ਼ ਹੋ ਕੇ ਪਾਲਾ।
ਰੱਖ ਲਾ ਬੱਕਰਾ ਛੋਟਾ, ਬਾਹਲਾ ਵੱਡਾ ਨਹੀਂ ਮਾਰਨਾ, ਬੱਕਰਾ ਦੇ ਦੇ ਚੰਗਾ, ਬਹੁਤ ਪੈਸੇ ਲੱਗ ਗਏ।
ਹਾਂ ਦੇ ਦੇ, ਸਹੀ ਹੈ ਜਮਾ ਸਹੀ ਵੀ ਕੀ ਜਾਂਦਾ। ਜਾਂ ਪਰਚੀ ਕਰਾ ਦੇ ਚਾਚਾ, ਜਾ ਕਰਾ ਕੱਦ ਤਾਂ ਰੁਕ ਗਿਆ, ਜਾ ਕਰਾ ਪਰਚੀ।
ਕਿਹੜਾ ਪਿੰਡੋਂ ਆਏ ਬਾਈ? ਕਿਹੜੇ ਪਿੰਡੋਂ ਆਏ ਬਾਈ?
ਲਿਖਾਈ ਤੁਹਾਡੀ ਆ ਵੀਰੇ।
ਵਾਹ, ਕਿਹੜੇ ਪਿੰਡੋਂ ਆਏ ਬਾਈ?
ਹਾਂ ਕਰਤੀ ਕਰਤੀ ਕੋਈ ਨੀ। ਆ ਲੈ ਕੇ ਆਇਆ।
ਸੰਗਤਪੁਰਾ ਪਿੰਡ ਆ ਜੀ।
ਸੰਗਤਪੁਰਾ, ਬੋਲੇ ਵਾਲਾ ਪਿੰਡ ਆ। ਬੱਲੇ, ਸਾਡਾ ਲਿਆਜੀ ਆ ਬੋਲਾ। ਲਾ ਵੀ ਸੰਗਤਪੁਰੇ ਤੋਂ ਲੈ ਕੇ ਆਏ ਬਾਈ, 8,500 ਦਾ ਬੱਕਰਾ ਵੇਚਤਾ ਤੇ ਲਿਖਾਈ ਸਰਪੰਚ ਸਾਹਿਬ ਨੇ ਕਰਾਉਣੀ ਆ। ਕਿੰਨੇ ਚ ਕਰਤਾ ਬਾਈ ਹਰਾਂ ਦੀ ਇਹ?
ਇਹ ਪਤਾ ਨਹੀਂ ਇਹ ਕਰੀ ਜਾਂਦਾ, ਆਹ ਕਰੀ ਜਾਂਦਾ।
ਕੀ ਕੰਨ ਦੇ ਇੱਥੇ ਆ, ਕੰਨ ਤੇ ਮੜਾ ਹਨਾ, ਕੰਨ ਦੇ ਸੋਚ ਜੀ ਮੜੀ। ਲਓ ਵੀ ਆ ਡੱਬੀ ਬੱਕਰੀ ਦਾ ਸੌਦਾ, ਬਾਅਦ ਚ ਤੁਹਾਨੂੰ ਬੱਕਰੀ ਦਿਖਾਵਾਂਗੇ।
ਆ ਫੜੀ 10,000।
ਕਿੰਨੇ ਦੀ ਹੋਈ ਆ ਆਪਣਾ?
ਇੱਕ ਮਿੰਟ ਹੋਈ ਨਹੀਂ।
ਇਹ ਕਹਿੰਦਾ ਲਈ ਆ, ਮੈਂ ਕਹਿੰਦਾ ਮੁਨਾਫੇ ਨਾਲ ਵੇਚਦੀ ਤੇਰੇ।
4, 5, 6, 7, ਉਹੀ ਆ ਜਿਹੜੀ ਅੰਦਰ ਲਈ ਆਪਾਂ ਉਦੋਂ।
ਅੱਛਾ,
ਮੈਂ ਕਿਹਾ 11 ਸਾਡੀ ਲਈ ਆ, ਆਪਾਂ ਝੂਠ ਨਾ ਮਾਰ ਗਏ।
ਮੁਨਾਫਾ ਮਿਲ ਗਿਆ ਬਸ ਤੈਨੂੰ। ਖੁਸ਼ ਹੋ ਕੇ ਦੇ ਦੇ ਇਹਨਾਂ ਨੂੰ, ਅੱਧੀ ਰੋਟੀ ਤੂੰ ਖਾ ਲਾ, ਅੱਧੀ ਰੋਟੀ ਇਹਨਾਂ ਨੂੰ ਖਾਣ ਦੇ।
ਨਹੀਂ ਨਹੀਂ ਹੋਣੀ। ਉਹ ਨਹੀਂ ਜੇ ਹੁੰਦੀ ਤਾਂ ਉਹ ਨਹੀਂ, ਉਹ ਜੇ ਹੈ ਸਾਰਾ ਕੁਝ ਅਸੀਂ ਤਾਂ ਪੱਠ ਦੇ ਝੋਲਾ ਵੀ ਨੀ ਲਾਉਂਦੇ ਤੇ ਚੁੰਗੀ ਜਾਂਦੀ, ਅਸੀਂ ਨੀ ਕਿਤੇ ਚੋਇਆ ਨਾਲ।
ਉਹ ਥੱਲੇ ਵੀ ਨਹੀਂ ਕੁਛ।
ਕਿਹੜਾ ਬੱਚਾ ਇਹਦਾ?
ਉਹ ਜਾ ਐ ਕਰ ਯਾਰ, ਮੇਰੀ ਗੱਲ ਸੁਣ।
ਇਹਦਾ ਉਹ ਪਾਠਾ ਮਗਰ।
ਓ ਐ ਕਰ ਰਾਮ, ਲਿਖਾਈਏ ਕਰੋ ਤੇਰੀ ਤਰਫ।
ਉਹ ਨਹੀਂ ਨਹੀਂ, ਲਿਖਾਈ ਨਾ ਭੈਣ ਦੇ ਪੁੱਤੇ ਬਹੁਤ ਆ ਲਓ।
ਓ ਹੋ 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 ਹੋ।
ਨਹੀਂ ਹੋਣੀ ਮੈਂ ਕਿਹਾ, ਉਹ ਨਹੀਂ ਹੋਣੀ
ਮੰਨ ਲਾ
ਇਹ ਵਧੀਆ ਵੇਖਦੀ ਚਾਚਾ ਯਾਰ।
ਜੇ ਹੁੰਦੀ ਤਾਂ ਨਹੀਂ ਵਧੀਆ ਵੇਖਦੀ ਹੁੰਦੀ ਤਾਂ ਫਿਰ।
ਚਾਚਾ ਵਧੀਆ
ਕਿੰਨੇ ਦੀ ਹੋਈ? ਸਾਰੇ ਪੈਸੇ ਕਿੰਨੇ ਆ ਇਹ?
ਇਹਦਾ ਕਹਿੰਦਾ 1000 2000 ਕਹਿੰਦਾ ਸੀਗਾ, ਠੀਕ ਹੈ ਨਾ? 11 ਦੀ ਕਹਿੰਦਾ ਲਈ ਆ। ਇਹ ਕਹਿੰਦਾ ਉੱਤੇ ਲੈਣੀ 10,000 ਕਹਿੰਦੇ ਸੀਗੇ। ਮੈਂ 11 ਕਹਿੰਦਾ ਨਹੀਂ, ਮੈਂ ਕਿਹਾ 500 ਨਫੇ ਨਾਲ ਹੋ ਗਈ ਲਿਖਾਈ ਦੀ।
ਚੱਲ ਹੋ ਗਈ ਫਿਰ, ਆਹੋ ਗੱਲ ਸੀ।
ਉਹ ਨਹੀਂ ਹੋਣੀ, ਜੇ ਹੁੰਦੀ ਤਾਂ ਦੇ ਦਿੰਦਾ।
ਉਹ ਇੰਨਾ ਕਿੰਨਾ ਖੁੰਦਾ ਲੁੱਟੇ ਦੇ ਚ।
ਉਹ ਨਹੀਂ ਮੈਂ ਕਿਹਾ ਲੁੱਟ ਹੁੰਦੀ।
ਆ ਲਾਲ ਬੱਕਰੀ ਦਾ ਸੌਦਾ।
ਆ ਲਾਲ
ਹੋਰ ਫਿਰ
ਲਓ ਵੀ, ਲਾਲ ਬੱਕਰੀ ਦੇ ਮਗਰ ਪਾਠਾ,
ਆ ਬੱਚਾ 12 ਦੇ ਗਿਆ, ਲੈ ਜਾਓ ਦੇ ਦੇ ਯਾਰ, ਇਹ ਵੀ ਤੁਹਾਨੂੰ ਹੀ ਦਿੱਤੀ ਆ।
ਯਾਰ ਹੁਣ 500 ਪਿੱਛੇ ਯਾਰ।
ਤੇ ਵੀ ਤੁਹਾਡੇ ਨਾਲ ਮੋਹ ਆ।
ਚੁੱਪ ਕਰ ਜਾ ਬਸ ਬਸ।
ਬਸ ਟੈਨਸ਼ਨ ਨਾ ਚੱਲ।
ਕਿੰਨੇ ਚ ਕਰਤੀ ਹੁਣ? 1200 ਨਾ
ਹਾਂ ਨਹੀਂ, 700 ਨਾ
700 ਨਾ
700 ਨਾ ਹੋ ਗਈ। ਚਲੋ ਬਈ,
ਲਿਖਾਈ ਆਪੋ।
1200 ਇਹਦਾ ਮਕਾ ਯਾਰ ਭੂਮੇ।
ਲਓ ਯਾਰ, ਡੱਬੀ ਦਾ ਸੌਦਾ ਨਾਲ ਦੀ ਨਾਲ ਹੀ ਚੱਲ ਪਿਆ। ਤੇ ਬੋਲ ਬਈ, ਡੱਬੀ ਗੱਭਣਾ
ਡੱਬੀ ਦਾ ਵੀ ਕਰਵਾਓ ਬਾਈ। ਲੱਖੇ ਲਾ ਯਾਰ ਤੂੰ
ਖਾਲੀ ਆ ਭਾਈ, ਐਂ ਆ, ਐਂ ਆ ਖਾਲੀ।
ਵੇਖੀ
ਲਿਆ, ਲਾ ਮੈਨੂੰ ਇੱਕ ਨੋਟ ਫੜਾ, ਲਾ ਬੋਲ ਲਾ, ਬੋਲ ਤੂੰ ਬੋਲ ਮਜੀ।
ਬੋਲ। ਉਹ ਰੇਟ ਤੇ ਪੁੱਛ
ਕਿੰਨੇ ਪੈਸੇ ਲੈਣੇ?
ਉਹ ਤੁਹਾਨੂੰ ਕਿਹਾ ਦੇਣੀ ਹੈ।
ਕਿੰਨੇ ਦੀ ਦੇਣੀ? ਹਾਂ ਨਾ ਕੀਤੀ 8000 ਦੀ ਉਹਨੂੰ ਪੁੱਛਿਆ ਨਹੀਂਗਾ।
ਭਾਈ, ਇਹਦਾ ਸੂਈ ਵੀ ਨਹੀਂ ਬੱਚਾ। 7 ਇਹਦੀ ਲਿਖਾਈ ਕਿਹਦੀ ਆਪੋ
ਚੁੱਪ ਕਰ ਜਾ ਬਸ। 7 ਸੁੱਤ ਨਹੀਂ।
13,000 ਦੀ।
7000 ਦੀ ਪਾਲਨੇ ਆ
ਉਹ ਚੁੱਪ, 8000 ਦੀ ਨਿਬੇੜ।
ਬਾਬਾ ਨੋਟ ਗਿਣ ਯਾਰ ਕਿੰਨੇ ਇਹਨਾਂ ਦੇ, ਮੈਂ ਤਾਂ ਇਹਦੀ ਸਮਝ ਨਹੀਂ ਆਉਂਦੀ ਕੋਈ।
ਔਰ ਸੌਲੀ ਵੇਗੀ।
ਉਹ ਬਾਲੇ ਨਕਾਤੇ ਨਾ ਮੰਨ ਲਾ।
ਇਹਦੇ ਨਾਲ ਤਾਂ ਨਹੀਂ ਕੋਈ ਬੱਚਾ?
ਇਹਦੇ ਨਾਲ ਹੈ ਨਹੀਂ ਕੁਝ ਵੀ, ਐਂ ਆ ਖਾਲੀ।
ਕਿੰਨੇ ਦੀ ਪੁੱਛ, ਕਿੰਨੇ ਦੀ ਦੇਂਗਾ?
ਨਹੀਂ ਨਹੀਂ,
ਇੱਕੋ ਦਾ ਇਮਾਨਦਾਰ ਦੀ ਗੱਲ ਦੱਸਦਾ।
12,000।
ਨਹੀਂ, 12 11,000 ਦੇ ਤਾਂ ਬੱਚੇ ਉੱਤੇ 11.5।
ਉਹ ਬੱਚੇ ਉਹ ਤੇ ਰਲ ਗਈ ਯਾਰ।
ਉਹ ਇਹ ਗੱਲ ਆ ਯਾਰ, ਫਿਰ ਉਹ ਰਾਲ ਕੀ ਉਹ ਰੰਡ ਵੀ
ਲਾ ਫੜ 8,500।
ਉਹ ਨਹੀਂ ਹੋਣੀ ਮੈਂ
ਇੱਕੋ ਹੀ ਦੱਸ ਛੰਡ ਕੇ ਬਸ, ਇਹਨੂੰ ਵੀ ਖਾਂ ਵੇਚਣੀ, ਛੰਡ ਕੇ ਦੱਸ ਦੇ।
ਨਹੀਂ
ਤੇ ਬਹੁਤ ਮੰਡੀ ਹੁੰਦੀ ਹੁੰਦੀ, ਇੱਕੋ ਹੀ ਦੱਸ ਦੇ।
ਇੱਕੋ ਹੀ ਗੱਲ ਹਾਂ ਨਾ ਦੱਸ, ਇੱਕੋ ਹੀ ਗੱਲ ਨਹੀਂ, ਭਗਾਈ ਨਹੀਂ ਕਰਨ ਵਾਲਾ ਬੰਦਾ ਮੈਂ ਤੈਨੂੰ ਪਤਾ
ਜਹ ਚੱਲ
11,000 ਦੇ ਦੇ ਦਾਂਗੇ।
ਲਾ ਫੜ,
ਨਹੀਂ, ਜਿੱਥੇ ਤੂੰ ਝਾਕ ਕਰਦਾ ਨਾ
ਨਹੀਂ
ਲਾ ਫੜ, ਲਾ ਫੜ।
ਹੋਣੀ ਨਹੀਂ।
ਅਸਰ ਦੀ ਵੇਚਦਾ।
ਇੱਕੋ ਹੀ ਗੱਲ ਕਹੂੰਗਾ ਯਾਰ,
ਹਾਂ ਤਦੀ
ਉਹ ਨਹੀਂ ਹੋਣੀ
9000 ਦੀ ਹੋ ਗਈ ਬਸ।
ਉਹ ਬਸ ਫਿਰ ਹੁਣ
ਨੌ।
ਓ ਯਾਰ ਹੁਣ ਅਸਰ ਦੀ ਝਾਕ ਕਰਦਾ ਪਿਆ, ਅਸਰ ਦੀ
ਆ ਬੱਚੇ ਵਾਲੀ ਦਿੱਤੀ ਆ। ਖੜ ਜਾ ਇੱਥੇ, ਖੜ ਕੇ ਗੱਲ।
ਨਹੀਂ ਹੋਣੀ ਯਾਰ ਬਾਈ, ਜੇ ਹੁੰਦੀ ਤਾਂ ਦੇ ਦਿੰਦੇ ਯਾਰ।
ਮੇਰੀ ਗੱਲ ਸੁਣ ਅੱਗੇ ਅੱਗੇ ਮੇਰੀ ਗੱਲ, ਤੂੰ ਮਾਲ ਤੂੰ ਮੈਥੋਂ ਵੀ ਲਿਆ ਵੇਖ ਲੈ। ਆਪਾਂ ਤੇਰੇ ਨਾਲ ਉਹ ਭਗਾਈ ਵਾਲੀ ਗੱਲ ਨਹੀਂ ਕੀਤੀ, ਮੈਂ ਕਿੱਡੀ ਕੀ ਗੱਲ
ਲੈ ਮੈਂ
ਅਸਰ ਦੀ ਝਾਕ ਨਾ ਕਰ ਤੂੰ।
ਆ ਫਿਰ ਯਾਰ। 9 ਦੀ ਹੋ ਗਈ ਯਾਰ, ਫੜਾ ਯਾਰ
ਨਹੀਂ ਹੋਣੀ ਮਾਰੀ
ਕਿੰਨੇ ਦੀ ਕਰਤੀ?
9 ਦੀ
ਹੋਈ। ਨਹੀਂ
ਠੀਕ ਹੈ ਜੀ, ਪੂਰੇ 10,000 ਦਾ ਸੌਦਾ ਹੋ ਗਿਆ ਆ ਬੱਕਰੀ ਦਾ ਬਰਗਾੜੀ ਮੰਡੀ ਤੇ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ। ਪੈਸੇ ਪੂਸੇ ਦੇਤੇ ਬਾਈ?
ਦੇ ਦੇ ਜੀ, ਦੇ ਦੇ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਨੂੰ ਕੀ 2-300 ਚੱਕਿਆ ਕਿੱਥੇ ਅੱਜ ਨਗਦ ਬੱਕਰੀ 15,000 ਰੁਪਏ ਤੂੰ ਆਈ ਵੇਖ।
ਕਿਹੜਾ ਪਿੰਡ ਆ ਬਾਈ ਦਾ? ਢਲਵਾਂ ਕਲਾਂ। ਤੇ ਸੁੱਖੇ
ਬਸ ਦੇ 8000 ਰੁਪਏ ਅੱਜ ਬਸ ਖੁਸ਼ ਹੋ ਕੇ ਦੋ ਬੱਚੇ ਦੇ
ਚੱਲ ਕੋਈ ਨਹੀਂ, ਖੁਸ਼ ਖੁਸ਼।
ਕਿੰਨੇ ਦੀ ਕਰਤੀ ਬੱਕਰੀ ਬਾਈ ਆਪਣੇ?
14,500 ਦੀ ਬਾਈ ਲਿਖਾਈ ਸੁੱਖੇ ਦੀ ਆ ਜੀ।
ਲਿਖਾਈ ਸੁੱਖੇ ਦੀ?
ਹਾਂ, 8000 ਰੁਪਏ ਅੱਜ ਦਿੰਦਾ ਬਾਈ, ਦੂਜੇ ਅਗਲੀ ਮੰਡੀ ਦੇ ਦੇਣਾ ਜੀ।
ਵਾਹ,
300 ਦੀ ਫਿਰ ਗਿਆ।
ਦੂਜੇ ਪੈਸੇ
300 ਨਾਲ ਮਿਲ ਗਿਆ ਆ ਬਾਈ ਢਲਵਾਂ ਵਾਲੇ ਲਈ।
ਕਿਹਨੇ ਲੈ ਲਈ? ਬੱਕਰੀ ਕੋਲ ਇੱਕ ਬੱਚਾ ਵੀ ਦੇਣਾ ਨੂੰ ਬਾਈ ਨੂੰ ਚੰਗਾ ਨਾਲ।
8000 ਰੁਪਏ ਅੱਜ ਦੇਣਾ ਬਾਈ ਨੇ ਜੀ, ਦੂਜੇ ਘੜੇ ਅਗਲੀ ਮੰਡੀ ਦੇ ਰਾਹ ਬਾਈ ਕੋਲ।
ਅੱਛਾ ਠੀਕ ਆ ਬਾਈ ਜੀ, ਲੈ ਵੀ ਦਿਓ ਪੈਸੇ, ਦੇ ਦਿਓ ਜਿਹੜੇ ਹੈਗੇ, ਗਿਣੋ।
ਠੀਕ ਹੈ ਜੀ।
ਇਹਦਾ ਯਾਰ ਬੱਚਾ ਤੈਨੂੰ ਫਰੀ ਦੇਈ ਜਾਂਦਾ ਇੱਕ ਯਾਰ, ਕਮਾਲ ਕਰੀ ਜਾਂਦਾ ਬੰਦਾ, ਇਹੋ ਜਿਹਾ ਵੇਖਣਾ ਹੀ ਨਹੀਂ।
ਮੈਂ ਕਿਹਾ ਦੁੱਧ ਦਾ ਬੱਕਰੀ ਦੇ ਪਾ ਦੇ।
ਹੋਰ ਸੱਚੇ।
ਹਾਂ, ਸੱਤ।
ਬੱਕਰੀ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ, ਬੱਕਰੀ ਮੱਝ ਵਰਗੀ ਆ ਬਾਈ, ਨਾਲੇ ਚਾਹ ਵੀ ਕਰਾਊ ਤੇਰੀ ਬੱਚੇ ਪਾ ਕੇ ਮਹੀਨਾ ਖੰਡ।
ਕਿਹੜੀ ਬੱਕਰੀ ਆ?
ਉਹ ਕਾਲੀ ਬੱਕਰੀ ਜਿਹੜੀ ਐ ਨੂੰ ਮੂੰਹ ਕਰੀ ਖੜੀ ਹੈ, ਦੇਸੀ ਪਟੇ ਗਾਨੀਆਂ ਵਾਲੀ।
6 ਆ ਗਿਆ। ਅੱਛਾ।
500 ਦਾ ਆਪਦੀ ਜੇਬ ਚੋਂ ਕੱਢ ਕੇ ਪਾਤਾ।
ਉਹਨੇ ਫੜਾਇਆ ਸੀ।
ਇਹ ਵੀ ਸਬਸਿਡੀ ਆ।
ਕਿੰਨੇ ਰਹਿ ਗਏ?
500 ਰਹਿ ਗਿਆ, ਇੱਕ ਮਿੰਟ।
ਹਾਂ, ਤਾਂ ਕੋਈ ਨਹੀਂ ਫਿਰ,
ਕੋਈ ਨਹੀਂ ਫਿਰ 6000, 7500, 7500। ਕਿਹਦੇ ਨਾਂ ਤੇ ਲਿਖਣੀ ਸੀ?
500 ਗੂਗਲ ਪੇ ਕਰਨਾ ਹੈ?
ਨਾ ਬੋਲੀ, ਉਹਦਾ ਕੀ ਨਾਮ?
ਇਹਦਾ ਨਾਂ, ਤੇਰਾ ਨਾਂ ਕੀ ਆ? ਮੀਤ।
ਇਹ ਤੋਂ ਲੈ ਲਾ, ਕਿਉਂ 500 ਚੱਕਰਾਂ 'ਚ ਪਾਉਣਾ ਇਹਨੂੰ?
ਆ ਬੱਕਰੀ ਵਿਖਾ ਦਈਏ।
ਤਾਏ ਨੂੰ ਕਹਿ ਤਾਏ ਦੇ 500 ਤੈਨੂੰ ਘਰੇ ਕਿਉਂ ਦੇ।
ਲਓ ਜੀ, ਬੱਕਰੀ ਵਿਖਾ ਦਿੰਨੇ ਆ ਤੁਹਾਨੂੰ ਆਪਾਂ ਪਹਿਲਾਂ।
ਦੇ ਘਰੇ ਹੁਣੀ ਦੇ ਦੂੰ।
ਸੂਈ ਵੀ ਆ ਜੀ, ਦੋ ਬੱਚੇ ਇਹਦੇ ਮਗਰ, ਇੱਕ ਇਹਦਾ ਆਪਦਾ ਤੇ ਇੱਕ ਨਾਲ ਦਿੱਤਾ ਉਹਨੇ ਫਰੀ। ਲੈ ਵੀ ਆਹ ਬੱਕਰੀ ਆ ਦੋਸਤੋ, ਜਿਹੜੀ ਮੈਂ ਪਹਿਲਾਂ ਲਾਈਵ ਦੇ ਵਿੱਚ ਵਿਖਾਈ ਸੀਗੀ। ਬਹੁਤ ਚੰਗਾ ਹਵਾਨਾ ਬੱਕਰੀ ਦਾ, ਗਾਂ ਵਰਗਾ। ਤੁਹਾਨੂੰ ਬੱਚਾ
ਵੱਡਾ ਛੱਡ ਦੇ, ਛੋਟਾ ਮੈਨੂੰ ਫੜਾ ਦੇ।
ਪਾਠਾ ਛੋਟੀ ਬਾਈ, ਦੋਵੇਂ ਬੱਕਰੇ ਆ। ਲੈ।
ਆਹ ਬੱਕਰੀ ਦਾ ਸੌਦਾ ਹੋਇਆ ਬਾਈ।
ਹਾਂ ਬਾਈ, ਇਹ ਆਪਦਾ ਬੱਚਾ ਇਹਦਾ ਤੇ ਹਾਂ ਇਹਨੂੰ ਗਿਫਟ ਆ। ਵਾਹ ਬਾਈ ਵਾਹ। ਲੈ ਵੀ ਇਹੋ ਜਿਹੇ ਬੰਦੇ ਤੁਹਾਨੂੰ ਵਿਰਲੇ ਵੇਖਣ ਨੂੰ ਮਿਲਣਗੇ, ਜਿਹੜੇ ਬੰਦੇ ਜੇ ਊਂ ਪਾਸੇ ਵੇਚਣਾ ਹੁੰਦਾ 1000 1500 ਦਾ, ਜਿਹਨੂੰ ਮਰਜ਼ੀ ਫੜਾ ਦਿੰਦਾ।
ਤੇ ਨਾਲੇ ਹੁਣ ਤੂੰ ਬੱਕਰੀ ਹਿੱਲ ਕੇ ਵਿਖਾਵੇ ਬਾਈ, ਡਰੀ ਜਾਂਦਾ ਸੀ।
ਆਪਦੇ ਬੱਚੇ ਨੂੰ ਸੁੰਘੀ ਜਾਊਗੀ ਤੇ ਇਹਨੂੰ ਵੀ ਚੰਗਾਈ ਜਾਊਗੀ।
ਐਂ ਕਰਕੇ ਵੇਚ ਸਕਦੇ ਸੀਗੇ।
ਹਾਂ ਸਹੀ ਆ, ਜੇ ਵੇਚਣਾ ਹੁੰਦਾ ਤਾਂ।
ਆ ਬੱਚਾ ਇਹ ਲਾ ਦਿਆ ਕਰੀ ਜਗਾ।
ਆਹ ਬੱਚਾ ਲੱਤਾਂ ਦੇ ਵਿਚਾਲੇ ਕਰ ਦਿਆ ਕਰੀ, ਜਿਵੇਂ ਆਹ ਲੱਗਿਆ ਪਿਆ। ਇਹਨੂੰ ਸੁੰਘੀ ਜਾਇਆ ਕਰੂ ਕੋਲੇ, ਇਹਨੂੰ ਫੜ ਕੇ ਜਦੋਂ ਮੂੰਹ ਐ ਨੂੰ ਕਰੇ, ਮੂੰਹ ਪਾਸੇ ਕਰ ਦਿਆ ਕਰੀ।
ਇਹ ਟੁੱਟ ਟੁੱਟ ਮਾਰਦੀ ਹੈ।
ਖੁੱਲਾ ਕਰ ਲਿਆ ਕਰੀ ਆ ਬੱਚੇ ਨੂੰ ਯਾਰ, ਵਿਚਾਲੇ ਹੋ ਜਾ।
ਝੋਲਾ ਦੇ ਦੀ ਯਾਰ ਇਹਨੂੰ।
ਪੱਟੀ ਖੜੀ ਕਿ ਨਹੀਂ? ਗਾਲਾ ਗਾਲਾ ਪੱਟੀ ਖੜੀ ਕਿ ਨਹੀਂ?
ਨਹੀਂ, ਲਾ ਲੈਂਦੀ ਆ ਵੀ ਮੇਰੇ, ਮੈਂ ਵੀ ਲਾਇਆ।
ਉਹ ਲਾ ਲੈਂਦੀਆਂ ਕਈ।
ਕਈ ਲਾ ਲੈਂਦੀਆਂ।
ਉਹੀ ਗੱਲ ਤੇਰੀ ਬੁੜਿਆ, ਫਿਰ ਉਹੀ ਗੱਲ। ਉਹ ਯਾਰ, ਉਹ ਵੀ ਗਰੀਬ।
ਕਿੰਨੇ ਦਾ ਨਵੇੜਤਾ ਗੁਰਪ੍ਰੀਤ?
ਗੱਲ ਸੁਣ, ਉਹ ਵੀ ਆਪਣੇ
ਜੋੜਾ।
ਨਹੀਂ, 3000 ਦਾ ਜੋੜਾ ਹੋਇਆ, ਤਿੰਨ ਦਾ ਹੋਇਆ ਜੋੜਾ।
ਤਿੰਨ ਦਾ ਹੋਇਆ ਜੀ।
ਲਿਖਾਈ ਇਹਨੇ ਕਰਾਉਣੀ ਕਰੀ ਸੀ। 100 ਇਹ ਦੇਊਗਾ,
300 ਇਹ ਦੇਊਗਾ ਬਾਕੀ।
300 ਇਹ ਦੇਊਗਾ।
ਉਹ ਤੇ ਦੇ ਦਿਓ 100 ਰੁਪਏ ਤੁਸੀਂ।
ਦਿਓ ਵੀ ਬਿੱਲੂ, ਬਿੱਲੂ ਰੱਤੇ ਟਿੱਬੇ ਵਾਲਾ।
ਤੁਸੀਂ 100 ਰੁਪਏ ਨੂੰ ਦੇ ਦਿਓ, ਮੈਂ 100 ਦਾ ਪਤਾ ਲੱਗ।
ਲਓ ਜੀ ਲਓ, ਸੌਦਾ ਸਿਰੇ ਚੜ ਗਿਆ।
ਸੌਦਾ ਬਸ ਐਂ ਹੁੰਦਾ, ਹੋਰ ਕੀ ਹੁੰਦਾ?
ਉਹ ਵੀ ਪਰੇ ਨੂੰ ਕਿਸੇ ਨੂੰ ਹੋਰ ਪਾਸੇ ਲੈ ਜਾਂਦਾ,
ਕੰਮ ਖਰਾਬ ਕਰਦਾ।
ਹੋਰ
ਲਿਖੋ ਜੀ ਲਿਖੋ, ਵੇਚਣ ਨਾਲ
ਆਪਣਾ ਕੀ ਨਾਮ?
ਲੈਣ ਵਾਲੇ ਦਾ ਨਾਂ ਬਿੱਲੂ, ਬਿੱਲੂ ਬਲੈਕੀਆ।
ਬਿੱਲੂ ਬਾਦਸ਼ਾਹ ਬਾਦੇ।
ਆ ਮੈਂ ਰੱਤੇ ਟਿੱਬੇ ਵਾਲਾ ਲਿਖਤਾ।
ਇਹਦਾ ਨਾਂ ਹੀ ਹੋਰ ਵਧੀਆ ਧਰਤਾ।
ਫਿਲਮ 'ਚ ਸੀ ਬਿੱਲੂ ਬਲੈਕੀਆ ਰੱਤੇ ਡਿੱਬੇ ਵਾਲਾ। ਦੇ ਕਰਾ ਕਰਾ ਬੋਣੀ ਬਾਈ ਦੀ। ਵਧੀਆ ਭਾਅ ਚ ਆ ਯਾਰ।
ਸਹੀ ਹੈ।
ਨਹੀਂ ਨਹੀਂ, ਜਿੰਨੇ ਕੁ ਦੇਣੇ
ਵੇਲਾ ਉਹਨੇ ਪੂਰੇ ਕੱਢੇ ਨੇ।
ਆ 100 ਇਹਦਾ ਮੋੜ ਦੇ ਤੂੰ, 100 ਰੁਪਏ ਕੋਲ।
ਤੁਸੀਂ 100 ਦੇ ਦਿਓ ਜੀ।
ਬਿੱਲੂ, ਤੂੰ 100 ਦੇ ਦੇ।
ਬਿੱਲੂ ਨੇ 300 ਦੇ।
ਉਹ ਇਹਨੇ 300 ਦੇਣਾ, ਉਹ 100 ਦਿੰਦੇ ਆ।
ਮੈਂ 300 ਦੇ
ਬਾਈ, ਇਹਦੇ ਕਦੀ ਤੇਰਾ 300 ਉਹਨਾਂ ਕਦੀ ਨਹੀਂ।
ਠੀਕ ਹੈ, ਇਹ ਤੂੰ 300 ਲੈ ਲਈ, ਉਹ ਲੈ ਲੈ।
ਹੋ ਸਕਦਾ ਮੈਂ ਤੁਹਾਨੂੰ ਮੂੰਹ ਦੇ ਕਹਿਣਾ।
ਕਾਸ਼ ਕਾਹਦਾ ਸੌਦਾ ਬਾਈ?
ਮੇਮਣੇ ਦਾ ਹੋ ਜਾਂਦਾ ਭਾਵੇਂ।
ਲਾਲ ਡੱਬੇ ਦਾ ਆਪਣਾ ਬਾਪੂ। ਇਹ ਕਿਹੜੇ ਪਿੰਡੋਂ ਲਿਆਂਦਾ ਬਾਪੂ ਜੀ?
ਭਗਤ।
ਕੀ ਮੰਗਿਆ ਇਹਦਾ?
ਆਹ ਲੈ ਫੜ ਲੈ, ਇੱਕ ਦੰਦੀ ਫੜਦਾ ਕਿਰਾਇਆ ਤਾਂ ਨਹੀਂ ਬਾਈ ਤੁਹਾਡੇ ਕੋਲ।
ਯਕੀਨ ਨਹੀਂ ਗਾ।
ਲਿਖਾਈ ਤੁਹਾਡੀ ਆਪੋ ਆਪਣੀ ਆ। 6000 ਦਾ ਤੇਰਾ ਮੇਮਣਾ ਵੇਚਦਾ, ਸਮਝ ਗਏ?
ਕਿੰਨੇ ਦਾ ਵੇਚਤਾ ਬਾਪੂ?
6000 ਦਾ ਵੇਚਦਾ ਜੀ ਇਹ।
ਠੀਕ ਆ ਜੀ।
ਠੀਕ ਆ, ਲਿਖਾਈ ਆਪੋ ਆਪਣੀ।
ਸਹੀ ਕਰਤਾ ਜਮਾ, ਸਹੀ ਕੀਤਾ ਫੈਸਲਾ ਜਮਾ, ਓਕੇ ਆ।
ਕੋਈ ਦੇ ਦੇ ਹੁਣ ਤਾਂ ਠੀਕ ਆ।
ਦੇ ਦੇ ਫੜਾ ਦੇ।
ਹਾਂ, ਤੈਨੂੰ ਕਿਹਾ ਟਿੱਕਾ ਕਰ 5.5 ਕਹਤਾ ਮੈਂ, ਹੁਣ 6 ਕਰਤਾ ਬਤੇ ਦੇ। ਆਈ ਹੁੰਦਾ ਸੀਗਾ ਕੋਤੇ ਤੋਂ ਲੈ ਲਿਆ।
ਸਹੀ ਆ, ਸਹੀ ਆ।
ਆ ਫੜ ਲੈ ਬਾਈ।
ਗਿਣ ਬਾਪੂ ਪੈਸੇ, ਬੱਕਰਾ ਇਹਨਾਂ ਨੂੰ ਛੱਡ ਦੇ। ਹਾਂ, ਦੋ।
ਆਈ 5.5 ਕੋਲ 6 ਕਹਤਾ ਮੈਂ, ਕੰਮ ਨਿਬੜ ਗਿਆ।
ਪੇਜ 100 200 ਇਹਨਾਂ ਨੂੰ ਬਾਜੂ ਆ, ਚੱਲ ਵਿਚਾਰਿਆਂ ਨੂੰ। ਹਾਂ।
ਮੈਂ ਪਹਿਲਾਂ ਪੰਜਾਬੀ ਚ ਸਮਝਾਦਾ ਆਪਾਂ ਵੀ ਹਰ ਬੰਦਾ।
ਮੈਂ ਇਹਨੂੰ ਆਪਾਂ 5.5 ਕਹਤਾ, ਉਹ ਨਾਲ ਲਿਖਾਈ ਪਈ ਲਿਖਾਈ 100 ਰੁਪਏ ਦੇ 100 ਉਹਨਾਂ ਦਾ, ਬਸ ਗੱਲ ਮੁੱਕ ਗਈ।
ਕਿੰਨੇ ਚ ਕਰਤਾ?
29,000 ਦੇ ਲਿਖਾਈ ਰਣਜੀਤ ਦੀ ਆ।
27 ਲਾਇਆ ਸੀ ਮੈਂ, ਬਾਲਾ ਕਰਨ ਲੱਗ ਗਿਆ।
ਹਾਂ।
29,000 ਦੇ।
29 ਦੇ ਕਰ।
ਔਰਲਾ।
ਝਾਕ ਕਰਦਾ
ਦੋਨੇ ਦੋਨੇ।
ਮੈਂ 32 ਗਿਆ।
ਹੂੰ।
ਠੀਕ ਆ, 31 ਦਾ ਮੈਂ ਐਂਡ
ਓ ਯਾਰ, ਉਹ ਤਾਂ ਤੇਰਾ 30 ਵੀ ਸੁਣਿਆ ਮੈਂ ਰਾਜੂ, ਇਹ ਗੱਲਾਂ ਨਾ ਕਰ, ਇਹ ਛੱਡਿਆ ਕਰ ਤੂੰ ਗੱਲਾਂ।
5-400 ਦੇ ਲੱਗ ਲਿਖਾਈ ਉਹਦੀ ਪਾ ਦੇ।
ਗੁਰਪ੍ਰੀਤ, ਤੂੰ ਕਰ ਦੇ ਜਿਵੇਂ ਮਰਜ਼ੀ ਕਰ ਦੇ, ਠੀਕ ਆ। ਲਿਖਾਈ ਲੁਖਾਈ ਤੋਂ ਨਾ ਭੱਜ, ਲਿਖਾਈ ਤੋਂ ਨਾ ਭੱਜ, ਲਿਖਾਈ ਲੁਖਾਈ ਤੋਂ ਨਾ ਭੱਜ।
ਲਵੇ ਆ ਦੋ ਬੱਕਰੇ ਆ ਬਾਈ ਕੋਲੇ।
ਉਹ ਕੱਢ ਯਾਰ ਫਿਰ ਲਿਆ।
ਨਵੇੜੋ ਯਾਰ ਨਵੇੜੋ ਸੌਦਾ, ਘੀਂਗੇ ਪਾਈ ਖੜਿਆ ਬਾਈ ਦਾ ਵੀ, ਉਹਦੇ ਆਖਣ ਬਰੀ ਕਰੋ ਬਾਈ ਨੂੰ।
ਚੁੱਪ ਕਰ ਜੀ ਹੁਣ ਜਮਾ, ਮੈਂ ਆ ਨਹੀਂ ਕਰਦਾ ਬਾ ਲਿਖਾਈ ਆ।
ਯਾਰ ਗੁਰਪ੍ਰੀਤ, ਧੱਕਾ ਹੀ ਕਰ।
ਬਾ ਹੋ ਗਿਆ ਜੀ।
ਕਿੰਨੇ ਚ ਕਰਤਾ ਪੂਰੇ ਤੀ?
29.5 ਦਾ ਕਰਤਾ।
29.5 ਦਾ।
ਲਿਖਾਈ ਆਪੋ।
ਲੈ ਵੀ ਠੀਕ ਆ।
ਪੈਸੇ ਗੱਲ।
ਹੱਥ ਮਾਰ ਲਾ ਪੈਸੇ ਬਾਈ, ਬਹੁਤ ਚਿਰ ਦਾ ਸੌਦਾ ਅੜਿਆ ਆਉਂਦਾ ਸੀ, ਕਦੇ ਇੱਕ ਦਾ ਵੇਚਦੇ ਸੀ, ਕਦੇ ਕਿਵੇਂ। ਆ ਸਿਰੇ ਚੜਾਤਾ ਅਖੀਰ ਨੇ, ਰਣਜੀਤ ਦੇ ਹੀ ਪੱਲੇ ਪਾਏ ਆ। ਚਲੋ।
ਇਹਦੇ ਟੱਟਾ ਇੱਕ ਇੱਕ ਬਾਜ।